ਸਿੰਘ ਬਾਦਲ
ਜਿੰਦਾਬਾਦ।
ਪਹਿਰਾ ਦਿਆਂਗੇ ਠੋਕ ਕੇ,
ਸੁਖਬੀਰ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ,
ਤਖਤ ਬਦਲ ਦਿਓ, ਤਾਜ ਬਦਲ ਦਿਓ,
ਬੇਈਮਾਨਾਂ ਦਾ ਰਾਜ ਬਦਲ ਦਿਓ।
ਸ਼੍ਰੋਮਣੀ ਅਕਾਲੀ ਦਲ ਯੂਥ ਅਕਾਲੀ ਦਲ
ਜਿੰਦਾਬਾਦ, ਜਿੰਦਾਬਾਦ।
ਸਾਰੇ ਜਣੇ ਹੱਥ ਕਰਕੇ ਖੜੇ ਕਰਕੇ ਜਵਾਬ ਦੇਣਾ। ਨਾਰਾ ਲਾਉਣ ਲੱਗਿਆ ਸ਼੍ਰੋਮਣੀ ਅਕਾਲੀ ਦਲ ਦਾ। ਤੁਸੀਂ ਦੱਸ ਦਿਓ ਪਟਿਆਲੇ ਵਾਲਿਓ ਵੀ ਐਨ ਕੇ ਸ਼ਰਮਾ ਦੀ ਹਵਾ ਚੱਲ ਰਹੀ ਹੈ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਪਟਿਆਲਾ ਪਾਰਲੀਮੈਂਟ ਹਲਕੇ ਦੇ ਕੋਨੇ-ਕੋਨੇ ਤੋਂ ਆਏ ਸ਼੍ਰੋਮਣੀ ਅਕਾਲੀ ਦਲ ਦੇ ਬਹਾਦਰ ਵਰਕਰ ਸਾਹਿਬਾਨ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਤਿੰਨ ਮਹੀਨਿਆਂ ਤੋਂ ਮੈਂ ਪੰਜਾਬ ਬਚਾਓ ਯਾਤਰਾ ਰਾਹੀਂ, ਉਹ ਯਾਰ ਇੱਧਰ ਆ, ਇੱਕ ਮਿੰਟ, ਉਹ ਸਪੀਚ ਤਾਂ ਕਰ ਲੈਂਦੇ ਗੁਰੂ। ਹਾਂ, ਇੱਥੇ ਖੜ ਜਾ, ਇੱਥੇ ਇੱਥੇ ਆ ਜਾਓ। ਪਿਛਲੇ ਚਲੋ ਪਿਛਲੇ ਤਿੰਨ ਮਹੀਨਿਆਂ ਤੋਂ ਮੈਂ ਪੰਜਾਬ ਦੇ ਤਕਰੀਬਨ ਅੱਸੀ ਹਲਕਿਆਂ 'ਚ ਬੱਤੀ ਸੌ ਕਿਲੋਮੀਟਰ ਕਰਕੇ ਪੰਜਾਬ ਬਚਾਓ ਯਾਤਰਾ ਰਾਹੀਂ ਮੈਂ ਆਮ ਜਨਤਾ ਨੂੰ ਮਿਲਿਆ, ਕਿਸਾਨਾਂ ਨੂੰ ਮਿਲਿਆ, ਖੇਤ ਮਜ਼ਦੂਰ ਨੂੰ ਮਿਲਿਆ, ਵਪਾਰੀਆਂ ਨੂੰ ਮਿਲਿਆ, ਪਿੰਡਾਂ 'ਚ ਗਿਆ, ਸ਼ਹਿਰਾਂ 'ਚ ਗਿਆ। ਮੈਂ ਦੇਖਿਆ ਇੱਕ ਗੱਲ, ਲੋਕਾਂ ਦੇ ਚਿਹਰੇ 'ਚ ਗੁੱਸਾ ਦੇਖਿਆ ਇਸ ਝਾੜੂ ਵਾਲੀ ਸਰਕਾਰ ਦੇ ਖਿਲਾਫ, ਕਿਉਂਕਿ ਝਾੜੂ ਵਾਲਿਆਂ ਨੇ ਇੰਨਾ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਸਰਕਾਰ ਬਣਾ ਲਈ ਤੇ ਹੁਣ ਜਮਾਂ ਹੀ ਮੁੱਕਰ ਗਏ ਤੇ ਜੋ ਕਿਹਾ ਸੀ ਅੱਜ ਉਹਦੇ ਉਲਟ ਕਰ ਰਹੇ ਆ। ਅੱਜ ਕੋਈ ਸਰਕਾਰ ਹੈ? ਜਿਵੇਂ ਐਨ ਕੇ ਸ਼ਰਮਾ ਜੀ ਨੇ ਜ਼ਿਕਰ ਕੀਤਾ, ਮੈਂ ਕੱਲ ਬਟਾਲੇ ਸੀ, ਹਰ ਰੋਜ਼ ਉੱਥੇ ਨਸ਼ੇ ਨਾਲ ਬਟਾਲੇ ਸ਼ਹਿਰ 'ਚ ਮੌਤ ਹੁੰਦੀ। ਪਰਸੋਂ ਮੁੱਖ ਮੰਤਰੀ ਸੀ, ਜਿਹੜੇ ਮੁਹੱਲੇ 'ਚ ਗਿਆ, ਤਿੰਨ ਨੌਜਵਾਨਾਂ ਨੇ ਨਸ਼ੇ ਨਾਲ ਉਹਨਾਂ ਦੀ ਮੌਤ ਹੋਈ ਉਸੇ ਟਾਈਮ। ਮੈਂ ਅਫਸਰਾਂ ਨੂੰ ਪੁੱਛਿਆ, ਮੈਂ ਕਿਹਾ ਇੰਨਾ ਨਸ਼ਾ ਕਿਵੇਂ ਹੈ? ਮੈਨੂੰ ਕਹਿਣ ਲੱਗੇ ਕਿ ਅਸੀਂ ਕੀ ਕਰੀਏ, ਆ ਜਿਹੜੇ ਝਾੜੂ ਵਾਲੇ ਮੁੱਖ ਮੰਤਰੀ ਨੇ ਸਾਨੂੰ ਆਦੇਸ਼ ਦਿੱਤੇ ਹੈ ਕਿ ਜੋ ਐਮਐਲਏ ਕਹਿੰਦਾ ਉਹ ਕਰਨਾ ਹੈ। ਤੇ ਇਹਨਾਂ ਦੇ ਐਮਐਲਏ ਬਾਰੇ ਤੁਹਾਨੂੰ ਪਤਾ ਹੀ ਹੈ, ਉਹ ਉਹ ਕੀ ਕਰਦੇ ਆ? ਉਹਨਾਂ ਨੇ ਨਸ਼ੇ ਵੇਚਣ ਵਾਲਿਆਂ ਤੋਂ ਮਹੀਨਾ ਲੈਣਾ ਸ਼ੁਰੂ ਕਰ ਦਿੱਤਾ। ਕੋਈ ਦਸ ਲੱਖ ਲੈ ਰਿਹਾ, ਕੋਈ ਪੰਦਰਾਂ ਲੱਖ ਰੁਪਇਆ ਮਹੀਨਾ, ਤੇ ਖੁੱਲੀ ਛੁੱਟੀ ਦਿੱਤੀ ਹੈ ਤੇ ਪੁਲਿਸ ਨੂੰ ਕਿਹਾ ਕਿ ਤੁਸੀਂ ਇਹਨਾਂ ਨੂੰ ਫੜਨਾ ਨਹੀਂ। ਆਹ ਤਾਂ ਹਾਲਾਤ ਬਣ ਗਈ ਹੈ। ਅੱਜ ਲੁੱਟ ਖੋਹ, ਗੁੰਡਾਗਰਦੀ, ਫਿਰੌਤੀਆਂ ਲਈ ਜਾ ਰਹੇ। ਜਿਹੜਾ ਕਹਿੰਦਾ ਸੀ ਮੈਂ ਹਰਾ ਪੈਨ ਤੁਹਾਡੇ ਵਿੱਚ ਰਹੂੰਗਾ, ਨਾ ਰੱਖ ਲਿਆ ਆਮ ਆਦਮੀ ਪਾਰਟੀ, ਪਰ ਹੈ ਸਾਰੇ ਠੱਗ ਇਕੱਠੇ ਹੋਏ। ਤੁਸੀਂ ਇਹਨਾਂ ਦੇ ਐਮਐਲਏ ਦੀ ਪਿਛੋਕੜ ਦੇਖ ਲਓ, ਕਰਤੂਤਾਂ ਦੇਖ ਲਓ। ਕੱਲ ਇਹਨਾਂ ਦੇ ਜਿਹੜਾ ਇਹਨਾਂ ਦੇ ਲੋਕਲ ਬਾਡੀ ਮਿਨਿਸਟਰ ਹੈ, ਕੱਲ ਉਹਦੀ ਅਸ਼ਲੀਲ ਵੀਡੀਓ ਆਈ ਹੈ ਜਿਹੜੀ ਤੁਸੀਂ ਦੇਖ ਨਹੀਂ ਸਕਦੇ। ਤੁਹਾਡੇ ਇੱਥੇ ਹੀ ਤੁਹਾਡਾ ਹਲਕਾ ਇੰਚਾਰਜ ਇਹਨਾਂ ਦਾ, ਉਹਦੀ ਅਸ਼ਲੀਲ ਵੀਡੀਓ ਵੀ ਆਈ ਸੀ ਤੇ ਕਟਾਰੂ ਚੱਕ ਮਿਨਿਸਟਰ ਦੀ ਵੀ ਆਈ ਹੈ। ਐ ਜਿਹੇ ਬੰਦੇ ਨੂੰ ਵੋਟਾਂ ਪਾਤੀਆਂ। ਮੈਂ ਪੁੱਛਣਾ ਚਾਹੁੰਦਾ, ਅਕਾਲੀ ਦਲ ਤਾਂ ਤੁਹਾਡੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਨੇ ਬਣਾਈ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਨੇ ਕਿ ਜੋ ਜੋ ਕੁਝ ਬਣਿਆ, ਜੋ ਜੋ ਤਰੱਕੀ ਹੋਈ ਹੈ ਪੰਜਾਬ 'ਚ, ਉਦੋਂ ਹੀ ਹੋਈ ਹੈ ਜਦੋਂ ਅਕਾਲੀ ਦਲ ਦੀ ਸਰਕਾਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪਿਛਲੇ ਪੰਜਾਹ ਸਾਲ ਦਾ ਜੇ ਤੁਸੀਂ ਹਿਸਾਬ ਲੈ ਲਓ, ਪਿਛਲੇ ਪੰਜਾਹ ਸਾਲਾਂ ਵਿੱਚ ਤਕਰੀਬਨ ਬਾਈ ਸਾਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਰਹੇ, ਦਸ ਪੰਦਰਾਂ ਸਾਲ ਰਾਸ਼ਟਰਪਤੀ ਰਾਜ ਰਿਹਾ ਜਦੋਂ ਅੱਤਵਾਦ ਦਾ ਵੇਲਾ ਸੀ।
ਤੇ ਬਾਕੀ ਸਮਾਂ ਕਾਂਗਰਸ ਦਾ। ਪਟਿਆਲੇ ਵਾਲਿਓ, ਤੁਹਾਡੇ ਹਲਕੇ ਤੋਂ ਦੋ ਵਾਰ ਮੁੱਖ ਮੰਤਰੀ ਪਟਿਆਲੇ ਦਾ ਬਣਿਆ। ਮੈਨੂੰ ਇੰਨਾ ਹੀ ਦੱਸ ਦਿਓ, ਕਿੰਨੇ ਵਾਰ ਉਹ ਸ਼ਤਰਾਣੇ ਆਇਆ, ਕਿੰਨੇ ਵਾਰ ਘਨੌਰ ਕੈਪਟਨ ਆਇਆ, ਕਿੰਨੇ ਵਾਰ ਡੇਰਾ ਬਸੀ ਆਇਆ, ਜਾਂ ਕਿੰਨੇ ਵਾਰ ਆਪਣੇ ਪਟਿਆਲੇ ਸ਼ਹਿਰ 'ਚ ਕਿਸੇ ਮੁਹੱਲੇ 'ਚ ਗਿਆ ਹੋਏ? ਇੱਕ ਵਾਰ ਵੀ ਨਹੀਂ। ਆ ਹੁਣ ਬੀਜੇਪੀ ਦੀ ਟਿਕਟ ਤੇ ਖੜੇ ਐ। ਜੇ ਮੁੱਖ ਮੰਤਰੀ ਹੁੰਦੇ ਕੁਛ ਕਰ ਨਹੀਂ ਸਕੇ ਤੇ ਹੁਣ ਕੀ ਕਰਨਗੇ? ਤੁਸੀਂ ਜਾਣਦੇ ਹੋ, ਸਾਰੇ ਹੀ ਜਾਣਦੇ ਹੋ, ਖੇਤੀ ਕਰਦੇ ਹੋ। ਮੈਂ ਆਰਟੀਆਈ ਤੋਂ ਕਢਾਇਆ, ਖੇਤੀ ਆਪਾਂ ਟਿਊਬਵੈਲ ਰਾਹੀਂ ਕਰਦੇ ਆਂ ਜਾਂ ਕੱਸੀਆਂ ਨਹਿਰਾਂ ਰਾਹੀਂ ਕਰਦੇ ਆਂ। ਪੰਦਰਾਂ ਲੱਖ ਟਿਊਬਵੈਲ ਕਨੈਕਸ਼ਨ ਪੰਜਾਬ ਦਾ ਹੈ, ਸਾਢੇ ਤੇਰਾਂ ਲੱਖ ਟਿਊਬਵੈਲ ਕਨੈਕਸ਼ਨ ਅਕਾਲੀ ਦਲ ਨੇ ਦਿੱਤੇ ਹੈ।
ਬੋਲੇ ਸੋ ਨਿਹਾਲ।
ਉਹਨਾਂ ਟਿਊਬਵੈਲਾਂ ਵਿੱਚ ਮੁਫਤ ਬਿਜਲੀ ਵੀ ਅਕਾਲੀ ਦਲ ਨੇ ਦਿੱਤੀ। ਜਿੰਨੀਆਂ ਨਹਿਰਾਂ ਤੇ ਕੱਸੀਆਂ ਸਾਰੀਆਂ ਅਕਾਲੀ ਦਲ ਨੇ ਬਣਾਈਆਂ। ਪੱਕੇ ਖਾਲੇ ਅਕਾਲੀ ਦਲ ਨੇ ਬਣਾਏ, ਅੰਡਰਗਰਾਉਂਡ ਪਾਈਪਾਂ ਰਾਹੀਂ ਪਾਣੀ ਅਕਾਲੀ ਦਲ ਨੇ ਬਣਾਇਆ ਭੇਜਿਆ। ਮੰਡੀਆਂ ਪਿੰਡਾਂ ਵਿੱਚ ਅਕਾਲੀ ਦਲ ਨੇ ਬਣਾਈਆਂ। ਆ ਟਰੈਕਟਰ ਤੇ ਟੈਕਸ ਲੱਗਦਾ ਹੁੰਦਾ ਸੀ, ਆ ਟੈਕਸ ਮਾਫ ਕਰਨ ਵਾਲਾ ਅਕਾਲੀ ਦਲ ਹੈ। ਐਮਐਸਪੀ ਕਣਕ ਤੇ ਝੋਨੇ ਤੇ ਨਹੀਂ ਹੁੰਦੀ ਸੀ। ਉੱਨੀ ਸੌ ਛਿਆਹਠ ਵਿੱਚ ਬਾਦਲ ਸਾਹਿਬ ਨੇ, ਅਕਾਲੀ ਦਲ ਨੇ ਦਿੱਲੀ ਮੋਰਚਾ ਲਾ ਕੇ ਐਮਐਸਪੀ ਤੁਹਾਨੂੰ ਦਵਾਇਆ। ਤੁਸੀਂ ਰਾਜਸਥਾਨ ਚਲੇ ਜਾਓ, ਯੂਪੀ ਚਲੇ ਜਾਓ, ਉੱਥੇ ਕੋਈ ਐਮਐਸਪੀ ਨਹੀਂ ਹੈ, ਇਕੱਲੇ ਤੁਹਾਡੇ ਹੈ, ਉਹ ਵੀ ਅਕਾਲੀ ਦਲ ਨੇ ਦਵਾਈ ਹੈ।
ਜਿੰਦਾਬਾਦ।
ਜਿੰਦਾਬਾਦ।
ਮੇਰੇ
ਸੁਖਬੀਰ ਤੇਰੀ ਸੋਚ ਤੇ।
ਪਹਿਰਾ ਦੇਾਂਗੇ ਠੋਕ ਕੇ।
ਅਕਾਲੀ ਦਲ ਦੀ ਇੱਕ ਗੱਲ ਸਪਸ਼ਟ ਹੈ, ਅਸੀਂ ਕਿਤੇ ਲਾਰੇ ਲਾਉਣ ਵਾਲੇ ਨਹੀਂ, ਅਸੀਂ ਝੂਠੇ ਵਾਅਦੇ ਕਰਨ ਵਾਲੇ ਨਹੀਂ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੋ ਕਹਿੰਦੇ ਸੀ ਨਾਲ ਦੇ ਨਾਲ ਕਰਦੇ ਸੀ। ਜੇ ਅਸੀਂ ਕਿਹਾ ਕਿ ਹਰ ਗਰੀਬ ਨੂੰ ਚਾਰ ਰੁਪਏ ਕਿਲੋ ਆਟਾ ਤੇ ਵੀਹ ਰੁਪਏ ਕਿਲੋ ਦਾਲ ਦੇਵਾਂਗੇ, ਹਰ ਮਹੀਨੇ ਦਿੰਦੇ ਸੀ। ਜੇ ਬਾਦਲ ਸਾਹਿਬ ਨੇ ਕਿਹਾ ਲੜਕੀਆਂ ਦੀਆਂ ਸ਼ਾਦੀ ਵੀ ਸ਼ਗਨ ਦੇਵਾਂਗੇ, ਸ਼ਗਨ ਸਕੀਮ ਚਾਲੂ ਕੀਤੀ। ਬਾਦਲ ਸਾਹਿਬ ਨੇ ਪੈਨਸ਼ਨ ਬਜ਼ੁਰਗਾਂ ਨੂੰ ਦੇਣੀ ਸ਼ੁਰੂ ਕੀਤੀ, ਪਹਿਲੇ ਪੈਨਸ਼ਨ ਨਹੀਂ ਹੁੰਦੀ ਸੀ ਪੰਜਾਬ 'ਚ। ਆ ਦੋ ਸੌ ਯੂਨਿਟ ਬਿਜਲੀ ਦੇ ਮਾਫ ਕੀਤੇ ਬਾਦਲ ਸਾਹਿਬ ਨੇ ਕੀਤੇ। ਤੇ ਜਿਹੜੀ ਵੱਡੀ ਗੱਲ ਹੀ, ਐਸਸੀ ਪਰਿਵਾਰਾਂ ਨੂੰ ਦੇ ਬੱਚਿਆਂ ਨੂੰ ਪੜ੍ਹਾਉਣ ਦਾ ਕੰਮ ਜੇ ਕੀਤਾ ਤੇ ਅਕਾਲੀ ਦਲ ਨੇ ਕੀਤਾ, ਤੇ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਇਹਨੂੰ ਬੰਦ ਕਰ ਦਿੱਤਾ। ਤੁਹਾਡੇ ਨਾਭੇ ਦਾ ਜਿਹੜਾ ਮੰਤਰੀ ਜੇਲ੍ਹ 'ਚ ਹੈ, ਉਹੀ ਮੰਤਰੀ ਹੈ ਜਿਹਨੇ ਐਸਸੀ ਸਕਾਲਰਸ਼ਿਪ ਖਾਧੀ। ਛੇ ਲੱਖ ਬੱਚਿਆਂ ਨੂੰ ਅਸੀਂ ਪੜ੍ਹਾਉਂਦੇ ਸੀ, ਮੁਫਤ ਪੜ੍ਹਾਉਂਦੇ ਸੀ, ਅੱਜ ਉਹ ਵਿਚਾਰੇ ਵਾਂਝੇ ਹੋ ਗਏ ਪੜ੍ਹਾਈ ਤੋਂ।
ਜਦੋਂ ਬਾਦਲ ਸਾਹਿਬ ਦਾ ਸਰਕਾਰ ਸੀ, ਮੁੱਖ ਮੰਤਰੀ ਤੁਹਾਡੇ ਵਿੱਚ ਰਹਿੰਦੇ, ਸੰਗਤ ਦਰਸ਼ਨ ਕਰਦੇ, ਹਰ ਹਲਕੇ ਤੁਹਾਡੇ ਪਿੰਡਾਂ ਜਾ ਕੇ ਸੰਗਤ ਦਰਸ਼ਨ ਕੀਤਾ ਕਿ ਨਹੀਂ ਕੀਤਾ ਤੁਸੀਂ ਦੱਸੋ? ਸੰਗਤ ਦਰਸ਼ਨ ਕਰਦੇ ਸੀ। ਤੁਸੀਂ ਵੀਹ ਲੱਖ ਮੰਗਦੇ ਸੀ, ਪੰਜਾਹ ਲੱਖ ਦੇ ਕੇ ਜਾਂਦੇ ਸੀ।
ਸ਼੍ਰੋਮਣੀ ਅਕਾਲੀ ਦਲ
ਜਿੰਦਾਬਾਦ,
ਅਸੀਂ ਨੌਜਵਾਨਾਂ ਨੂੰ
ਸ਼੍ਰੋਮਣੀ ਅਕਾਲੀ ਦਲ,
ਜਿੰਦਾਬਾਦ।
ਤਕਰੀਬਨ ਦੋ ਲੱਖ ਨੌਕਰੀਆਂ ਦਿੱਤੀਆਂ ਬਾਦਲ ਸਾਹਿਬ ਨੇ। ਆ ਜਿਹੜੇ ਪੁਲਿਸ ਮੁਲਾਜ਼ਮ ਹੈ, ਅੱਧੇ ਪੁਲਿਸ ਮੁਲਾਜ਼ਮ ਨੂੰ ਭਰਤੀ ਮੈਂ ਕੀਤਾ ਜਦੋਂ ਮੈਂ ਹੋਮ ਮਿਨਿਸਟਰ ਸੀ। ਆ ਜਿਹੜੇ ਮੁਲਾਜ਼ਮ ਹੈ ਸਾਰੇ ਜਾਣਦੇ ਹੈ, ਜਿੰਨੇ ਪੇ ਕਮਿਸ਼ਨ ਹੈ ਸਾਰੇ ਮੁਲਾਜ਼ਮਾਂ ਨੂੰ ਪੇ ਕਮਿਸ਼ਨ ਦੇਣ ਵਾਲਾ ਅਕਾਲੀ ਦਲ ਹੈ। ਇੱਕ ਵੀ ਮੁਲਾਜ਼ਮ ਦਾ ਪਿਛਲੇ ਵੀਹ ਸਾਲਾਂ ਦਾ ਪੇ ਕਮਿਸ਼ਨ ਕਿਸੇ ਹੋਰ ਨੇ ਨਹੀਂ ਦਿੱਤਾ, ਕੱਲਾ ਅਕਾਲੀ ਦਲ ਨੇ ਲਾਗੂ ਕੀਤਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਡੀਏ ਦੀਆਂ ਕਿਸ਼ਤਾਂ ਵੀ ਅਕਾਲੀ ਦਲ ਦਿੰਦਾ ਸੀ। ਜੋ ਸਹੂਲਤਾਂ ਮੁਲਾਜ਼ਮਾਂ ਨੂੰ ਦਿੱਤੀਆਂ ਉਹ ਅਕਾਲੀ ਦਲ ਨੇ ਦਿੱਤੀਆਂ। ਆ ਤਾਂ ਸਾਰੇ ਲਾਰੇ ਲਾ ਕੇ ਮੈਂ ਮੁਲਾਜ਼ਮਾਂ ਨੂੰ ਬੇਨਤੀ ਕਰਦਾ, ਇਹਨਾਂ ਨੇ ਕੁਝ ਨਹੀਂ ਕਰਨਾ। ਜੇ ਕਰਾਂਗੇ ਤਾਂ ਤੁਸੀਂ ਵਾਪਸ ਸਾਨੂੰ ਲੈ ਕੇ ਆਓ ਤਾਂ ਹੀ ਹੋਊਗਾ, ਨਹੀਂ ਤਾਂ ਆਹ ਤਾਂ ਝਾੜੂ ਵਾਲੇ ਤੇ ਕਾਂਗਰਸੀ ਤੇ ਇਕੱਲੇ ਲਾਰੇ ਲਾਉਣ ਵਾਲੇ ਆ। ਮੈਂ ਨੌਜਵਾਨਾਂ ਨੂੰ ਕਹਿਣਾ ਚਾਹਣਾ, ਬਾਦਲ ਸਾਹਿਬ ਦੇ ਟਾਈਮ ਅਸੀਂ ਜਿਮ ਖੇਡਾਂ ਦੇ ਸਮਾਨ ਦਿੰਦੇ ਸੀ। ਤੁਸੀਂ ਦੇਖੋ ਕਿੰਨੇ ਸਟੇਡੀਅਮ ਬਣਾਏ, ਜਿਹੜੇ ਹਾਕੀ ਦੇ ਸੋਲਾਂ ਐਸਟ੍ਰੋਟਰਫ ਬਣਾਈਆਂ, ਉਹਦਾ ਨਤੀਜਾ ਕੀ ਹੋਇਆ? ਅੱਜ ਹਿੰਦੁਸਤਾਨ ਦੀ ਹਾਕੀ ਟੀਮ 'ਚ ਗਿਆਰਾਂ ਪਲੇਅਰਾਂ ਵਿੱਚੋਂ ਨੌ ਆਪਣੇ ਪੰਜਾਬ ਦੇ ਐ। ਮੈਂ ਵਰਲਡ ਕੱਪ ਕਬੱਡੀ ਕਰਾਉਂਦਾ, ਪਿੰਡ ਪਿੰਡ ਵਿੱਚ ਕਬੱਡੀ ਦਾ ਸ਼ੌਂਕ ਜਾਗਿਆ, ਸੋਲਾਂ ਮੁਲਕਾਂ ਦੀਆਂ ਟੀਮਾਂ ਤਿਆਰ ਕਰਾਈਆਂ, ਕਰੋੜਾਂ ਰੁਪਏ ਦਿੰਦੇ ਸੀ, ਸਾਰਾ ਕੁਝ ਬੰਦ ਹੈ। ਸੇਵਾ ਕੇਂਦਰ ਬੋਲੇ, ਉਹਨਾਂ ਨੇ ਬੰਦ ਕਰ ਦਿੱਤੇ ਹੈ। ਤੇ ਫਿਰ ਆਪਾਂ ਬਣਾਈ ਸਰਕਾਰ ਕਿਵੇਂ, ਕਿਉਂ ਬਣਾਈ ਹੈ? ਆਪਾਂ ਤਜਰਬਾ ਕਰਨਾ ਛੱਡ ਦਿਓ। ਤੁਹਾਨੂੰ ਪਤਾ ਹੈ ਕਿ ਸਾਰਾ ਕੁਝ ਬਣਾਉਣ ਵਾਲਾ ਅਕਾਲੀ ਦਲ ਹੈ, ਸਾਰਾ ਪੰਜਾਬ ਦੀ ਤਰੱਕੀ ਕਰਾਉਣ ਵਾਲਾ ਅਕਾਲੀ ਦਲ ਹੈ। ਪਟਿਆਲੇ ਵਾਲਿਓ, ਤੁਸੀਂ ਪਟਿਆਲੇ ਤੋਂ ਚੰਡੀਗੜ੍ਹ ਜਾਂਦੇ ਹੋ, ਪਟਿਆਲੇ ਤੋਂ ਬਠਿੰਡੇ ਜਾਂਦੇ ਹੋ, ਪਟਿਆਲੇ ਤੋਂ ਕਿਤੇ ਮਰਜ਼ੀ ਜਾਂਦੇ ਹੋ, ਚਾਰ ਤੇ ਛੇ ਲੇਨ ਸੜਕਾਂ ਤੇ ਹੁਣ ਜਾਂਦੇ ਹੋ। ਪਹਿਲੇ ਦੇਖੋ ਸਿੰਗਲ ਸੜਕਾਂ ਸੀ। ਆ ਜਿਹੜੇ ਥਰਮਲ ਪਲਾਂਟ ਹੈ, ਅੱਜ ਬਿਜਲੀ ਜਿਹੜੇ ਤੁਹਾਡੇ ਘਰਾਂ ਚ ਆ ਰਹੀ ਹੈ, ਆ ਪਹੁੰਚਾਉਣ ਵਾਲਾ ਅਕਾਲੀ ਦਲ ਹੈ, ਪੈਦਾ ਕਰਨ ਵਾਲਾ ਅਕਾਲੀ ਦਲ ਹੈ। ਜਿੰਨੇ ਥਰਮਲ ਪਲਾਂਟ ਪੰਜਾਬ 'ਚ ਹੈਗੇ ਸਾਰੇ ਬਾਦਲ ਸਾਹਿਬ ਨੇ ਬਣਾਏ। ਤੁਹਾਡੇ ਆਪਣੇ ਰਾਜਪੁਰਾ ਵੀ ਮੈਂ ਆਪ ਆਇਆ ਸੀ ਉਦੋਂ ਬਣਾ ਸ਼ੁਰੂ ਕੀਤਾ।
ਤੇ ਫਿਰ ਕਾਂਗਰਸ ਕਿਸ ਵਾਸਤੇ ਵੋਟ ਲੈਂਦੀ ਹੈ? ਆਪਾਂ ਵੋਟ ਕਿਸ ਵਾਸਤੇ ਪਾਉਣੇ ਆ? ਆਪਾਂ ਪਾਉਣੇ ਆਪਣੀ ਸਰਕਾਰ ਚੁਣਨ ਵਾਸਤੇ, ਜਿਹੜੀ ਸਰਕਾਰ ਆਪਣੇ ਪੰਜਾਬ ਨੂੰ ਤਰੱਕੀ ਕਰਾਊਗੀ। ਮੈਂ ਉਹੀ ਕਹਿਣਾ ਚਾਹਣਾ, ਆ ਖੇਤਰੀ ਪਾਰਟੀ ਹੈ ਅਕਾਲੀ ਦਲ ਜਿਹੜੀ ਤੁਹਾਡੇ ਬਾਰੇ ਸੋਚਦੀ ਹੈ। ਆ ਦਿੱਲੀ ਵਾਲੀਆਂ ਸਾਰੀਆਂ ਪਾਰਟੀਆਂ, ਭਾਵੇਂ ਕਾਂਗਰਸ ਹੈ, ਭਾਵੇਂ ਆ ਹੈਗੇ ਆਪਣੇ ਝਾੜੂ ਵਾਲੇ, ਤੇ ਭਾਵੇਂ ਬੀਜੇਪੀ ਹੈ, ਆ ਦਿੱਲੀ ਵਾਲੀਆਂ ਨਾਲ ਤੁਹਾਡੇ ਨਾਲ ਕੋਈ ਲਗਾਅ ਨਹੀਂ। ਸਭ ਤੋਂ ਵੱਡਾ ਨੁਕਸਾਨ ਜੇ ਤੁਹਾਡਾ ਕੀਤਾ, ਪੰਜਾਬ ਦਾ ਕੀਤਾ, ਆ ਦਿੱਲੀ ਵਾਲੀਆਂ ਪਾਰਟੀਆਂ ਨੇ ਕੀਤਾ। ਮੈਂ ਕਿਸਾਨਾਂ ਨੂੰ ਦੱਸਣਾ ਚਾਹਣਾ, ਸਭ ਤੋਂ ਪਹਿਲੇ ਕਾਂਗਰਸ ਨੇ ਧੱਕਾ ਕੀਤਾ ਉੱਨੀ ਸੌ ਪਚਵੰਜਾ ਵਿੱਚ। ਦੇਸ਼ ਦਾ ਕਾਨੂੰਨ ਹੈ, ਜਿਹੜੇ ਸੂਬੇ ਵਿੱਚੋਂ ਦਰਿਆ ਨਿਕਲਦੇ ਹੈ ਉਹ ਸੂਬੇ ਦਾ ਹੱਕ ਪਾਣੀ ਦਾ ਉਹ ਸੂਬੇ ਦਾ ਹੀ ਹੈ। ਪਰ ਉੱਨੀ ਸੌ ਪਚਵੰਜਾ ਵਿੱਚ ਜਵਾਹਰ ਲਾਲ ਨਹਿਰੂ ਨੇ ਰਾਜਸਥਾਨ ਦੀ ਜੰਗਾਂ ਨੂੰ ਖੁਸ਼ ਕਰਨਾ ਸੀ, ਗੁਲਜ਼ਾਰੀ ਲਾਲ ਨੰਦਾ ਨੂੰ ਬੁਲਾਇਆ, ਜਿੰਨਾ ਆਪਣੇ ਨਹਿਰਾਂ ਦਾ ਪਾਣੀ ਹੈ ਅੱਧਾ ਰਾਜਸਥਾਨ ਨੂੰ ਦੇ ਦਿੱਤਾ। ਉਹਦੇ ਬਾਅਦ ਫਿਰ ਤੋਂ ਕਾਂਗਰਸ ਦਾ ਰਾਜ ਆਇਆ, ਇੰਦਰਾ ਗਾਂਧੀ ਨੇ ਜੇ ਬਾਕੀ ਬਚਿਆ ਸੀ ਉਹ ਹਰਿਆਣੇ ਨੂੰ ਦੇਤਾ। ਆ ਤਾਂ ਅਕਾਲੀ ਦਲ ਨੇ ਰੋਕ ਲਿਆ, ਨਹੀਂ ਤਾਂ ਇੱਥੇ ਕੁਝ ਨਹੀਂ ਹੋਣਾ ਸੀ, ਰੁੱਲ ਜਾਣਾ ਸੀ। ਜੇ ਆਪਣਾ ਪਾਣੀ ਆਪਣੇ ਕੋਲ ਰਹਿੰਦਾ, ਆਪਾਂ ਨੂੰ ਟਿਊਬਵੈੱਲ ਲਾਉਣ ਦੀ ਲੋੜ ਨਹੀਂ ਸੀ। ਜਿਹੜਾ ਕਿੱਡਾ ਵੱਡਾ ਨੁਕਸਾਨ ਕੀਤਾ, ਕੱਲਿਆ ਨਹੀਂ। ਹੁਣ ਝਾੜੂ ਵਾਲੇ ਕੀ ਕਰ ਰਹੇ ਐ? ਆ ਭਗਵੰਤ ਮਾਨ ਨੇ, ਤੁਸੀਂ ਜਾਣਦੇ ਹੋ, ਆ ਪਿਛਲੇ ਮਹੀਨੇ ਚਾਰ ਸੌ ਨਹਿਰੀ ਪਟਵਾਰੀਆਂ ਨੂੰ ਨੌਕਰੀ ਚੋਂ ਕੱਢਿਆ। ਕਿਉਂ ਕੱਢਿਆ? ਕਿਉਂਕਿ ਦਿੱਲੀ ਹਰਿਆਣੇ ਵਿੱਚ ਇਲੈਕਸ਼ਨ ਹੈ ਅਸੈਂਬਲੀ ਦੇ ਛੇ ਮਹੀਨੇ ਬਾਅਦ। ਭਗਵਾਨ ਕੇਜਰੀਵਾਲ ਨੇ ਬਿਆਨ ਦਿੱਤਾ ਕਿ ਮੈਂ ਪੰਜਾਬ ਤੋਂ ਪਾਣੀ ਹਰਿਆਣੇ ਨੂੰ ਦਵਾਉਂਗਾ। ਸੁਪਰੀਮ ਕੋਰਟ 'ਚ ਆਪਣਾ ਕੇਸ ਚੱਲ ਰਿਹਾ ਹੈ। ਭਗਵੰਤ ਮਾਨ ਨੇ ਨਹਿਰੀ ਪਟਵਾਰੀ ਬੁਲਾਏ, ਉਹਨਾਂ ਨੂੰ ਕਹੋ ਲਿਖ ਕੇ ਦੇ ਦਿਓ ਕਿ ਟੇਲਾਂ ਉੱਤੇ ਪਾਣੀ ਸਾਡਾ ਵਾਧੂ ਹੈ। ਉਹ ਰਿਪੋਰਟ ਸੁਪਰੀਮ ਕੋਰਟ ਦੇਣੀ ਸੀ, ਉਹ ਸੁਪਰੀਮ ਕੋਰਟ ਤੋਂ ਫੈਸਲਾ ਕਰਾ ਕੇ ਪਾਣੀ ਦੇਣਾ ਸੀ। ਪਰ ਮੈਂ ਵਧਾਈ ਦੇਣਾ ਪਟਵਾਰੀਆਂ ਨੂੰ, ਜਿਨ੍ਹਾਂ ਨੇ ਕਿਹਾ ਭਾਵੇਂ ਨੌਕਰੀ ਚੋਂ ਕੱਢ ਦਿਓ ਪਰ ਅਸੀਂ ਨਹੀਂ ਲਿਖ ਕੇ ਦੇਵਾਂਗੇ। ਹੁਣ ਐ ਜਿਹੇ ਲੋਕ, ਐ ਜਿਹੀਆਂ ਪਾਰਟੀਆਂ ਦਿੱਲੀ ਵਾਲੀਆਂ, ਉਹ ਇੱਥੇ ਆਉਂਦੀਆਂ ਕੱਲਾ ਲੁੱਟਣ ਵਾਸਤੇ ਆਉਂਦੀਆਂ, ਝੂਠ ਬੋਲ ਕੇ ਗੁੰਮਰਾਹ ਕਰਕੇ ਆਉਂਦੀਆਂ। ਹੁਣ ਤੁਸੀਂ ਦੇਖ ਲਓ, ਇਸ ਇਲੈਕਸ਼ਨ ਵਿੱਚ ਇੱਕ ਪਾਸੇ ਕੱਲੀ ਤੁਹਾਡੀ ਪਾਰਟੀ ਹੈ, ਤੁਹਾਡੇ ਨਾਲ ਲੜ ਰਹੀ ਹੈ। ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੈ। ਆ ਜਿਹੜੀ ਪਾਰਟੀ ਹੈ, ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ, ਸਰਬੱਤ ਦਾ ਭਲਾ ਸੋਚਣ ਵਾਲੀ ਪਾਰਟੀ ਹੈ, ਅਕਾਲੀ ਪਾਰਟੀ ਹੈ ਜਿਹੜੀ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ। ਆਪਣੇ ਗੁਰੂ ਸਾਹਿਬਾਨ ਨੇ, ਨੌਵੇਂ ਪਾਤਸ਼ਾਹ ਨੇ ਹਿੰਦੂ ਧਰਮ ਬਚਾਉਣ ਵਾਸਤੇ ਆਪਣੀ ਜਾਨ ਕੁਰਬਾਨ ਕਰ ਦਿੱਤੀ। ਇਹ ਤੋਂ ਵੱਡੀ ਮਿਸਾਲ ਸੈਕੂਲਰਿਜ਼ਮ ਦੀ ਕੀ ਹੋ ਸਕਦੀ ਹੈ? ਇਸ ਕਰਕੇ ਬੇਨਤੀ ਕਰਨਾ ਚਾਹਣਾ, ਪੰਜਾਬ ਨੂੰ ਬਚਾ ਲਓ। ਮੈਂ ਸਾਰੇ ਧਰਮਾਂ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹਣਾ ਕਿ ਦੇਸ਼ ਵਿੱਚ ਪ੍ਰਧਾਨ ਮੰਤਰੀ ਤੇ ਮੁੱਖ ਮੰਤਰੀ ਬਾਦਲ ਸਾਹਿਬ ਵਰਗੇ ਹੋਣੇ ਚਾਹੀਦੇ ਆ। ਤੁਸੀਂ ਦੇਖੋ, ਜੇ ਬਾਦਲ ਸਾਹਿਬ ਨੇ ਦਰਬਾਰ ਸਾਹਿਬ ਦੇ ਚਾਰੋਂ ਤਰਫ ਇੰਨੀ ਖੂਬਸੂਰਤ ਹੈਰੀਟੇਜ ਸਟਰੀਟ ਬਣਾਈ, ਬਾਦਲ ਸਾਹਿਬ ਨੇ ਨਾਲ ਦੇ ਨਾਲ ਦੁਰਗਿਆਣਾ ਮੰਦਿਰ ਨੂੰ ਵੀ ਸਜਾਇਆ। ਅਬ ਭਗਵਾਨ ਵਾਲਮੀਕੀ ਦੇ ਪਵਿੱਤਰ ਸਥਾਨ ਰਾਮ ਤੀਰਥ ਨੂੰ ਤਿੰਨ ਸੌ ਕਰੋੜ ਲਾ ਕੇ ਬਣਾਇਆ। ਗੁਰੂ ਰਵਿਦਾਸ ਜੀ ਮਹਾਰਾਜ ਦਾ ਮੰਦਿਰ ਵੀ ਬਣਾਇਆ। ਆ ਹੁੰਦੀ ਹੈ ਸਰਕਾਰ, ਆ ਹੁੰਦੀ ਹੈ ਲੀਡਰ। ਤੇ ਮੈਂ ਐਨ ਕੇ ਸ਼ਰਮਾ ਜੀ ਨਾਲ ਮੈਂ ਗੱਲ ਕਰ ਰਿਹਾ ਸੀ, ਰਾਮ ਜੀ ਦੀ ਨਾਨਕੇ ਤੁਹਾਡੇ ਇੱਥੇ ਹੈ ਘੜਾਮ, ਤੇ ਮੈਂ ਇਹਨਾਂ ਨੂੰ ਮੈਨੂੰ ਮੈਨੂੰ ਕਹਿੰਦੇ ਪ੍ਰਮਾਤਮਾ ਕਿਆ ਮਿਹਰ ਕਰੇ ਸਾਡੀ ਸਰਕਾਰ ਆ ਜਾਏ, ਤੇ ਮੈਂ ਉਹਨਾਂ ਨੂੰ ਕਿਹਾ ਰਾਮ ਜੀ ਦਾ ਵੀ ਪਵਿੱਤਰ ਸਥਾਨ ਅਸੀਂ ਬਹੁਤ ਖੂਬਸੂਰਤ ਇੱਥੇ ਘੜਾਮ ਬਣਾਵਾਂਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦੁੱਖ ਲੱਗਦਾ ਹੈ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਦੇ ਬਿਆਨ ਸੁਣੀਦਾ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਦਾ ਬਿਆਨ ਇੰਨੇ ਨੀਵੇਂ ਚਲੇ ਗਏ। ਤੁਸੀਂ ਦੇਖੋ ਪਿੱਛੇ ਜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕੀ ਕਿਹਾ ਕਿ ਜੇ ਤੁਸੀਂ ਬੀਜੇਪੀ ਦੀ ਸਰਕਾਰ ਨਾ ਲਿਆਂਦੀ, ਮੁਸਲਮਾਨ ਭਰਾ ਸਾਰੇ ਹਿੰਦੂ ਭਰਾਵਾਂ ਦੇ ਮੰਗਲ ਸੂਤਰ, ਬੀਬੀਆਂ ਦੇ ਮੰਗਲ ਸੂਤਰ ਖੋਹ ਲੈਣਗੇ। ਆ ਕੋਈ ਬਿਆਨ ਪ੍ਰਧਾਨ ਮੰਤਰੀ ਲੈਵਲ ਦਾ? ਤੇ ਹੁਣ ਇੰਨੇ ਘਬਰਾ ਗਏ ਕਿਉਂਕਿ ਯੂਪੀ 'ਚ ਵੀ ਹਾਰ ਗਏ ਐ, ਤੇ ਹੁਣ ਕਹਿਣ ਲੱਗੇ, ਯੂਪੀ 'ਚ ਬਿਆਨ ਸੀ ਕਿ ਜੇ ਬੀਜੇਪੀ ਨੂੰ ਨਾ ਜਿਤਾਇਆ, ਸਮਾਜਵਾਦੀ ਪਾਰਟੀ ਵਾਲੇ ਤੁਹਾਡੇ ਘਰ ਦੀਆਂ ਪਾਣੀ ਦੀਆਂ ਟੂਟੀਆਂ ਵੀ ਪੱਟ ਕੇ ਲੈ ਜਾਣਗੇ। ਆਹ ਤਾਂ ਬਿਆਨ ਆ ਗਿਆ। ਮੈਂ ਪ੍ਰਧਾਨ ਮੰਤਰੀ ਦਾ ਬਿਆਨ ਸੁਣ ਰਿਹਾ ਸੀ, ਕਹਿੰਦੇ ਮੈਂ ਸਿੱਖ ਧਰਮ ਬਾਰੇ ਬੜਾ ਕੁਝ ਕੀਤਾ, ਕਰਤਾਰਪੁਰ ਕੋਰੀਡੋਰ ਲਿਆਂਦਾ, ਤੇ ਜੇ ਸੱਠ ਸਾਲ ਪਹਿਲੇ ਸਾਡੀ ਸਰਕਾਰ ਹੁੰਦੀ ਤੇ ਅਸੀਂ ਜਾਣ ਨਹੀਂ ਦੇਣਾ ਸੀ। ਮੈਂ ਉਹਨਾਂ ਨੂੰ ਬੇਨਤੀ ਹੱਥ ਜੋੜ ਕੇ ਕਰਦਾ ਕਿ ਜਿਹੜੇ ਤੁਸੀਂ ਸਾਡੇ ਹੁਣ ਗੁਰੂ ਘਰ ਹੈ, ਉਹ ਤਾਂ ਤੁਸੀਂ ਕਾਬਜ ਹੋ ਗਏ ਹੋ। ਸਾਡਾ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆਰਐਸਐਸ ਦੇ ਕਬਜ਼ੇ ਕਰਾਤੀ, ਕਿਉਂ ਨਾ ਪਹਿਲੇ ਉਹ ਛੱਡੋ। ਤਖਤ ਹਜ਼ੂਰ ਸਾਹਿਬ ਦੀ ਕਮੇਟੀ ਤੇ ਆਰਐਸਐਸ ਕਾਬਜ ਹੋ ਗਈ ਹੈ, ਉਹ ਕਿਉਂ ਨਹੀਂ ਛੱਡਦੇ?
ਤਖਤ ਪਟਨਾ ਸਾਹਿਬ ਤੇ ਕਾਬਜ ਹੋ ਗਈ ਹੈ, ਉਹ ਵੀ ਇਹਨਾਂ ਨੇ ਕਰਾਇਆ। ਆ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਜਿਹੜੀ ਕਮੇਟੀ ਪਹਿਲੀ ਵਾਰ ਅੰਗਰੇਜ਼ ਨਹੀਂ ਤੋੜ ਸਕੇ, ਇਹਨਾਂ ਨੇ ਤੋੜ ਕੇ ਹਰਿਆਣਾ ਅਲੱਗ ਕਰਤਾ, ਉੱਥੇ ਆਰਐਸਐਸ ਬਿਠਾਤੀ ਹੈ। ਆ ਜਿਹੜੇ ਲੋਕ, ਮੈਂ ਇੱਕ ਹੋਰ ਵੀ ਕਹਿਣਾ ਚਾਹਣਾ, ਕਈ ਲੋਕ ਚੋਲਾ ਪਾ ਕੇ, ਉੱਤੋਂ ਗਾਤਰਾ ਪਾ ਕੇ ਦਿਖਾਉਣਗੇ ਕਿ ਅਸੀਂ ਜ਼ਿਆਦਾ ਪੰਥਕ ਹਾਂ, ਤੇ ਉਹਨਾਂ ਦਾ ਨਿਸ਼ਾਨਾ ਕੋਈ ਕਾਂਗਰਸ ਨਹੀਂ, ਉਹਨਾਂ ਦਾ ਨਿਸ਼ਾਨਾ ਕੋਈ ਆਪ ਨਹੀਂ, ਕੋਈ ਬੀਜੇਪੀ ਨਹੀਂ, ਉਹਨਾਂ ਦਾ ਨਿਸ਼ਾਨਾ ਅਕਾਲੀ ਦਲ ਹੈ। ਕਿਉਂਕਿ ਆ ਲੋਕ, ਆ ਸਾਰੇ ਲੋਕ ਏਜੰਸੀਆਂ ਦੇ ਬੰਦੇ ਐ। ਨਿਸ਼ਾਨਾ ਇੱਕੋ ਇੱਕ ਹੈ ਕਿ ਤੁਹਾਡੀ ਮਾਂ ਪਾਰਟੀ ਨੂੰ ਤਕੜਾ ਕਮਜ਼ੋਰ ਕਰਨਾ ਹੈ। ਤੁਸੀਂ ਧਿਆਨ ਸਿੰਘ ਮੰਡ ਦੇਖ ਲਓ, ਤੁਸੀਂ ਜਸਬੀਰ ਰੋਡੇ ਦੇਖ ਲਓ, ਤੁਸੀਂ ਦਾਦੂਵਾਲ ਦੇਖ ਲਓ, ਸਾਰੇ ਹੀ ਆਰਐਸਐਸ ਤੇ ਏਜੰਸੀਆਂ ਦੇ ਨਾਲ ਰਲ ਕੇ ਅਕਾਲੀ ਦਲ ਦੇ ਖਿਲਾਫ ਇਸ ਇਲੈਕਸ਼ਨ 'ਚ ਵੀ ਚੱਲੇ ਆ। ਕਿਉਂ? ਉਹਨਾਂ ਨੂੰ ਹੁਕਮ ਆਇਆ ਹੈ ਕਿ ਅਕਾਲੀ ਦਲ ਨੂੰ ਹਰਾਉਣਾ ਹੈ, ਆਪਣੀ ਕੌਮ ਦੀ ਪਾਰਟੀ ਜਥੇਬੰਦ ਨੂੰ ਤਗੜਾ ਨਹੀਂ ਹੋਣ ਦੇਣਾ। ਇਹ ਜੀ ਹਾਲਾਤ ਬਣਾਤੀ ਹੈ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹਣਾ, ਪੰਜਾਬ ਨੂੰ ਬਚਾ ਲਓ, ਤੁਸੀਂ ਬਚਾ ਸਕਦੇ ਹੋ, ਕਿਉਂਕਿ ਤੁਸੀਂ ਗਲਤ ਫੈਸਲੇ ਕਰ ਕਰਕੇ ਆ ਦਸ ਸਾਲ ਜ਼ਿੰਦਗੀ ਦੇ ਖਰਾਬ ਕਰ ਲਏ। ਪੰਜ ਸਾਲ ਆ ਕੈਪਟਨ ਦੇ ਰਾਜ ਦੇਖ ਲਿਆ, ਡੱਕਾ ਨਹੀਂ ਟੁੱਟਿਆ। ਥੋੜੇ ਦੇਖੋ ਹੜ੍ਹ ਆ ਜਾਂਦੇ ਇੱਥੇ, ਘੱਗਰ ਦਾ ਕਿੰਨਾ ਵੱਡਾ ਮਸਲਾ, ਮੁੱਖ ਮੰਤਰੀ ਤੁਹਾਡੇ ਹਲਕੇ ਦਾ, ਜੇ ਚਾਹੁੰਦਾ ਪੰਜ ਚਾਰ ਸੌ ਕਰੋੜ ਰੁਪਏ ਲਾ ਕੇ ਸਾਰਾ ਹੱਲ ਕਰ ਦਿੰਦਾ। ਪਟਿਆਲੇ ਵਾਲਿਓ, ਮੇਰੇ ਵੀਰ ਐਨ ਕੇ ਸ਼ਰਮਾ ਨੂੰ ਤੁਸੀਂ ਜਿਤਾਈ ਦੇਣਾ। ਅਸੀਂ ਕੁਛ ਮਰਜ਼ੀ ਕਰੇ, ਮੇਰਾ ਤੁਹਾਡੇ ਨਾਲ ਵਾਅਦਾ, ਘੱਗਰ ਦੀ ਮੁਸ਼ਕਲ ਪੱਕਾ ਹੀ ਅਸੀਂ ਕਰ ਦਾਂਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੇ ਆ ਜਿਹੜੇ ਝਾੜੂ ਵਾਲੇ ਐ, ਤੇ ਆ ਜਿਹੜੇ ਝਾੜੂ ਵਾਲੇ ਐ, ਮੁੱਖ ਮੰਤਰੀ ਇਹਨੇ ਤਾਂ ਬੁਰਾ ਹਾਲ ਕਰਤਾ ਪੰਜਾਬ ਦਾ। ਇੱਕ ਸ਼ਰਾਬੀ ਨੂੰ ਆਪਾਂ ਮੌਤ ਦੇ ਦੀ ਸਰਕਾਰ, ਅੱਜ ਹਾਲਤ ਕੀ ਹੈ? ਇਸ ਕਰਕੇ ਮੈਂ ਸਾਰਿਆਂ ਨੂੰ ਆਹੀ ਬੇਨਤੀ ਕਰਨਾ ਚਾਹਣਾ, ਅਕਾਲੀ ਦਲ ਤੁਹਾਡੀ ਪਾਰਟੀ ਹੈ, ਅਸੀਂ ਜਿਉਣਾ ਮਰਨਾ ਇੱਥੇ ਹੈ, ਰਹਿਣਾ ਇੱਥੇ ਹੈ। ਪੰਜਾਬ ਦੀ ਤਰੱਕੀ ਕਰਾਉਣ ਵਾਲਾ ਅਕਾਲੀ ਦਲ, ਕਿਸਾਨਾਂ ਦੀ ਬਾਂਹ ਫੜਨ ਵਾਲਾ ਅਕਾਲੀ ਦਲ, ਗਰੀਬ ਦੀ ਬਾਂਹ ਫੜਨ ਵਾਲਾ ਅਕਾਲੀ ਦਲ, ਇੰਡਸਟਰੀ ਲਿਆਉਣ ਵਾਲਾ ਅਕਾਲੀ ਦਲ, ਵਪਾਰੀਆਂ ਦਾ ਸਾਥ ਦੇਣ ਵਾਲਾ ਅਕਾਲੀ ਦਲ, ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲਾ ਅਕਾਲੀ ਦਲ, ਸਾਰੇ ਧਰਮਾਂ ਨੂੰ ਇਕੱਠੇ ਰੱਖ ਕੇ ਪੰਜਾਬ ਵਿੱਚ ਭਾਈਚਾਰਕ ਸਾਂਝ ਬਣਾਉਣ ਵਾਲਾ ਅਕਾਲੀ ਦਲ। ਆਪਾਂ ਨੂੰ ਹੋਰ ਕਿਸੇ ਦੀ ਲੋੜ ਕੀ ਹੈ?
ਕੀ ਲੋੜ ਹੈ? ਆਪਾਂ ਜੇ ਬਚਣਾ ਤੇ ਦਿੱਲੀ ਵਾਲੀਆਂ ਪਾਰਟੀਆਂ ਨੂੰ ਭਜਾਉਣਾ ਪੈਣਾ ਹੈ। ਜਿਵੇਂ ਦਿੱਲੀ ਵਾਲੀਆਂ ਪਾਰਟੀਆਂ ਨੇ ਆਪਣੇ ਕਿਸਾਨਾਂ ਨੂੰ ਬਾਰਡਰ ਸੀਲ ਕਰਕੇ ਬਾਰਡਰ ਸੀਲ ਕਰਕੇ ਕਿਸਾਨਾਂ ਨੂੰ ਉਧਰ ਜਾਣ ਨਹੀਂ ਦਿੱਤਾ ਦਿੱਲੀ ਤੱਕ, ਤੁਸੀਂ ਵੀ ਪਹਿਲੀ ਜੂਨ ਨੂੰ ਬਾਰਡਰ ਸੀਲ ਕਰ ਦਿਓ। ਇੱਕ ਵੀ ਵੋਟ ਦਿੱਲੀ ਵਾਲੀ ਪਾਰਟੀ ਨੂੰ ਨਹੀਂ ਜਾਣੀ ਚਾਹੀਦੀ, ਸਾਰੀਆਂ ਵੋਟਾਂ ਆਪਣੀ ਖੇਤਰੀ ਪਾਰਟੀ ਨੂੰ ਦੇਣਾ ਚਾਹੀਦਾ।
ਤਖਤ ਬਦਲ ਦਿਓ, ਤਾਜ ਬਦਲ ਦਿਓ, ਪੰਨਾ ਦਾ ਰਾਜ ਬਦਲ ਦਿਓ।
ਨਾਲੇ ਖਾਲਸਾ ਜੀ, ਤੁਸੀਂ ਕਿਵੇਂ ਭੁੱਲ ਗਏ ਕਿ ਪਹਿਲੀ ਜੂਨ ਚਾਲੀ ਸਾਲ ਪਹਿਲੇ ਕੀ ਹੋਇਆ? ਪਹਿਲੀ ਜੂਨ ਚਾਲੀ ਸਾਲ ਪਹਿਲੇ ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਤੇ ਤੁਹਾਡੇ ਦਰਬਾਰ ਸਾਹਿਬ ਤੇ ਹਮਲਾ ਕੀਤਾ। ਆਪਾਂ ਭੁੱਲ ਗਏ ਚਾਲੀ ਸਾਲ ਐਡਾ ਵੱਡਾ ਆਪਣੇ ਤੇ ਹਮਲਾ ਹੋਇਆ। ਕੱਲਿਆਂ ਨਹੀਂ, ਚਾਲੀ ਸਾਲ ਪਹਿਲੇ ਭਾਵੇਂ ਕਾਨਪੁਰ ਆ, ਭਾਵੇਂ ਨਾਗਪੁਰ ਆ, ਭਾਵੇਂ ਦਿੱਲੀ ਹੈ, ਜਿੱਥੇ ਤੁਹਾਡੇ ਭੈਣ ਭਰਾ ਰਹਿੰਦੇ ਸੀ, ਉਹਨਾਂ ਦੇ ਘਰ ਸਾੜੇ ਗਏ, ਦੁਕਾਨਾਂ ਸਾੜੀਆਂ ਗਈਆਂ ਤੇ ਉਹਨਾਂ ਦੇ ਗਲਾਂ 'ਚ ਟਾਇਰ ਪਾ ਕੇ ਅੱਗ ਲਾਏ ਗਏ। ਤੇ ਆਪਾਂ ਭੁੱਲ ਗਏ ਆਂ ਐਡੀਆਂ ਚੀਜ਼ਾਂ, ਜਿਹੜੇ ਕੌਮਾਂ ਚੀਜ਼ਾਂ ਭੁੱਲ ਜਾਂਦੀਆਂ। ਪਰ ਦੁੱਖ ਲੱਗਦਾ ਕਿ ਬਾਰ-ਬਾਰ ਪੰਜਾਬ ਵਿੱਚ ਫਿਰ ਤੋਂ ਕਾਂਗਰਸ ਨੂੰ ਵੋਟ ਪੈ ਜਾਂਦੀ ਹੈ ਤੇ ਉਹਨਾਂ ਦੀਆਂ ਸਰਕਾਰਾਂ ਆ ਜਾਂਦੀਆਂ ਤੇ ਆਪਣੀ ਪਾਰਟੀ ਨੂੰ ਤੁਸੀਂ ਪਿੱਛੇ ਹਟ ਦਿੰਦੇ ਹੋ। ਇਸ ਕਰਕੇ ਦੋ ਗੱਲਾਂ ਮੈਂ ਕਹਿਣੀਆਂ ਚਾਹਣਾ। ਇੱਕ ਤਾਂ ਇਸ ਇਲੈਕਸ਼ਨ ਵਿੱਚ ਇੱਕ ਤਾਂ ਦਿੱਲੀ ਵਾਲੀ ਪਾਰਟੀ ਨੂੰ ਨਹੀਂ ਬਣਾਉਣਾ। ਦੂਜੀ ਗੱਲ, ਜਿਹੜੇ ਆਪਣੇ ਆਪ ਨੂੰ ਪੰਥ ਕੱਢ ਖੜਾ ਕਰਦੇ ਆ, ਆਪਣੇ ਆਪ ਨੂੰ ਪੰਥਕ ਉਮੀਦਵਾਰ ਕਹਿੰਦੇ ਆ, ਉਹਨਾਂ ਦਾ ਸਾਰਿਆਂ ਦਾ ਪਿਛੋਕੜ ਦੇਖੋ। ਤੇ ਮੈਂ ਬੇਨਤੀ ਕਰਨਾ ਹੈ, ਉਹ ਪੰਥਕ ਉਮੀਦਵਾਰ ਨਹੀਂ, ਪੰਥ ਦੀ ਨੁਮਾਇੰਦਾ ਜਥੇਬੰਦੀ ਤੁਹਾਡੀ ਹੈ। ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੈ। ਪੰਥਕ ਉਮੀਦ ਪਾਰਟੀ ਨੂੰ ਕਮਜ਼ੋਰ ਕਰਨ ਵਾਲੇ ਉਹ ਲੋਕ ਹੈ, ਉਹਨਾਂ ਤੋਂ ਵੀ ਬਚਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸੁਖਬੀਰ ਤੇਰੀ ਸੋਚ ਤੇ
ਪਹਿਰਾ ਦੇਵਾਂਗੇ ਠੋਕ ਕੇ,
ਐਨ ਕੇ ਸ਼ਰਮਾ ਜੀ,
ਸੁਖਬੀਰ ਤੇਰੀ ਸੋਚ ਤੇ।
ਪਹਿਰਾ ਦੇਵਾਂਗੇ।
ਐਨ ਕੇ ਸ਼ਰਮਾ ਜੀ ਨਾਲ ਮੇਰਾ ਸੰਬੰਧ ਪਿਛਲੇ ਚਾਲੀ ਸਾਲ ਦਾ ਹੈ। ਮੇਰੇ ਭਰਾਵਾਂ ਵਾਂਗੂ ਹੈ। ਚਾਲੀ ਸਾਲ ਛੋਟਾ ਜਿਹਾ ਹੁੰਦਾ ਸਕੂਲ ਪੜ੍ਹਦਾ, ਉਦੋਂ ਦੇ ਸਾਡੀ ਦੋਸਤੀ ਹੈ। ਇਸ ਕਰਕੇ ਸਹੀ ਮਾਇਨੇ ਤੇ ਵਧੀਆ, ਇਹ ਤੋਂ ਵਧੀਆ ਉਮੀਦਵਾਰ ਨਹੀਂ ਹੋ ਸਕਦਾ ਜਿਹੜੇ ਤੁਹਾਡੇ ਵਿੱਚੋਂ ਨਿਕਲਿਆ। ਇਹ ਗਰੀਬ ਘਰ ਦਾ ਹੈ, ਜਿਹਨੇ ਮਿਹਨਤ ਕਰਕੇ ਆਪਣੀ ਪੋਲੀਟੀਕਲ ਸਪੇਸ ਵੀ ਬਣਾਇਆ ਤੇ ਕਾਰੋਬਾਰ ਵੀ ਵਧਾਇਆ। ਇਹ ਤੋਂ ਵਧੀਆ ਉਮੀਦਵਾਰ ਨਹੀਂ ਹੋ ਸਕਦਾ। ਦੂਜੇ ਸਾਰੇ ਉਮੀਦਵਾਰ ਨੇੜੇ ਤੇੜੇ ਦੇ ਨਹੀਂ ਹੈ। ਆ ਜਰੂਰ ਧਿਆਨ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਪਟਿਆਲੇ ਜ਼ਿਲ੍ਹੇ ਦੇ ਕੋਨੇ-ਕੋਨੇ ਤੋਂ ਆਈਆਂ ਸਾਰੀਆਂ ਸੰਗਤਾਂ ਦਾ ਬਹੁਤ।